ਗੁਰੂ ਘਰ ਨੂੰ ਜਾਣ ਵਾਲਾ ਰਸਤਾ ਜੇ ਬਾਰਿਸ਼ ਹੋ ਜਾਂਦੀ ਸੀ ਤਾਂ ਪੰਦਰਾਂ ਪੰਦਰਾਂ ਦਿਨ ਰਸਤਾ ਨਹੀਂ ਖੁੱਲ੍ਹਦਾ ਸੀ।
ਜ਼ਿੰਮੇਵਾਰੀ ਹੁੰਦੀ ਹੈ ਸਰਪੰਚ ਦੀ ਬਹੁਤ ਵੱਡੀ, ਕਿਉਂਕਿ ਪੂਰੇ ਪਿੰਡ ਨੂੰ ਸਾਂਭਣਾ ਹੁੰਦਾ ਹੈ, ਪਿੰਡ ਦੇ ਕੰਮ ਕਰਨੇ ਹੁੰਦੇ ਆ। ਕੀ ਕੀ ਪਲਾਨਿੰਗਾਂ ਨੇ ਦਿਮਾਗ ਦੇ ਵਿੱਚ?
ਪੰਜਾਬ ਦੇ ਵਿੱਚ ਪਹਿਲੇ ਨੰਬਰਾਂ ਦੇ ਵਿੱਚ ਗਿਣਿਆ ਜਾਵੇ ਪਿੰਡ, ਇਸ ਤਰ੍ਹਾਂ ਦਾ ਮਨ ਦੇ ਵਿੱਚ ਖਿਆਲ ਆ ਵੀ ਪ੍ਰਮਾਤਮਾ ਕਿਰਪਾ ਕਰੇ ਤਾਂ ਪਿੰਡ ਤੋਂ ਪੰਜਾਬ ਦੇ ਪਹਿਲੇ ਨੰਬਰਾਂ ਦੇ ਵਿੱਚ ਪਿੰਡ ਖੀਵਾ ਕਲਾਂ ਦਾ ਨਾਮ ਆਵੇ।
ਹੂੰ ਹੂੰ ਹੂੰ
ਸੋਲਾਂ ਸੌ ਫੁੱਟ ਗੰਦਾ ਨਾਲਾ ਵਗੈਰਾ ਇਸ ਤਰ੍ਹਾਂ ਦੇ ਕੰਮ ਨੇ, ਹਜੇ ਹੋਰ ਵੀ ਪਾਸ ਕਰਾ ਰੱਖੇ ਦੀ। ਇਹਦੇ ਵਿੱਚ ਵਿਚਰਨ ਵਾਲਾ ਚਾਹੀਦਾ ਜੀ, ਪਿੰਡ ਦੀ ਭਾਈਚਾਰਕ ਸਾਂਝ ਨੂੰ ਕਾਇਮ ਰੱਖਣ ਵਾਲਾ ਹੋਵੇ, ਭਾਈਚਾਰਕ ਸਾਂਝ ਨੂੰ ਨਾਲ ਲੈ ਕੇ ਚੱਲ ਰਹੇ ਹਾਂਗੇ, ਕੋਈ ਹੁੱਲੜਬਾਜ਼ੀ ਨਹੀਂ ਕਰ ਰਹੇ।
ਹੂੰ ਹੂੰ
ਸਾਰਿਆਂ ਨੂੰ ਬੇਨਤੀ ਵੀ ਕਰਦੇ ਰਹਿੰਦੇ ਹਾਂ ਵੀ ਭਾਈਚਾਰਕ ਸਾਂਝ ਬਣਾ ਕੇ ਰੱਖੋ, ਕਿਉਂ ਚੋਣਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ।
ਐਮਐਲਏ ਦੀ ਚੋਣ ਹੈ ਤਾਂ ਐਮਐਲਏ ਤੋਂ ਵੀ ਮੰਗ ਰੱਖੀ ਜਾਂਦੀ ਹੈ, ਤਾਂ ਸਰਪੰਚ ਦੀ ਚੋਣ ਹੈ ਤਾਂ ਕੀ ਮੰਗਾਂ ਰੱਖੀਆਂ ਪਿੰਡ ਵਾਲਿਆਂ ਨੇ?
ਪਿੰਡ ਵਾਲਿਆਂ ਦੀਆਂ ਹੈਗੀਆਂ ਨੇ ਜੀ ਮੰਗਾਂ, ਜਿਹੜੇ ਜੋ ਘਰ ਨੇ ਉਹਨਾਂ ਦੇ ਵੀ ਮੰਗ ਆ ਵੀ ਘਰ ਪਾਣ ਬਣਾਏ ਜਾਣ ਹਨ।
ਹੂੰ ਪਹੁੰਚਿਆ ਪਿੰਡ ਖੀਵਾ ਕਲਾਂ, ਸਾਡੇ ਨਾਲ ਰਾਜਵਿੰਦਰ ਸਿੰਘ ਰਾਜੀ ਨੇ, ਗੱਲਬਾਤ ਕਰਦੇ ਆ ਕਿੰਨਾ ਮੁੱਦਿਆਂ ਦੇ ਉੱਪਰ ਚੋਣ ਲੜ ਰਹੇ ਨੇ ਤੇ ਕੀ ਕੀ ਪਿੰਡ ਦਾ ਮਾਹੌਲ ਹੈ ਤੇ ਕਿਸ ਤਰੀਕੇ ਨਾਲ ਪਿਛਲੇ ਪਲਾਨ ਦੇ ਵਿੱਚ ਕੰਮ ਹੋਇਆ ਸੀ, ਸਾਰੀ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਰਾਜਵਿੰਦਰ ਜੀ, ਪਹਿਲਾ ਸਵਾਲ ਇਹੀ ਹੈ ਵੀ ਚੋਣ ਮੈਦਾਨ ਦੇ ਵਿੱਚ ਆਏ ਹੋ, ਪਹਿਲਾਂ ਪੰਜ ਸਾਲ ਕੀ ਹੋਇਆ ਪਿੰਡ ਦੇ ਵਿੱਚ?
ਪਹਿਲਾਂ ਖੈਰ ਵਧੀਆ ਕੰਮ ਹੋਏ ਨੇ ਜੀ ਪਿੰਡ ਦੇ ਵਿੱਚ ਸਾਰੇ।
ਹੂੰ ਅੱਛਾ, ਹੁਣ ਮੈਦਾਨ ਦੇ ਵਿੱਚ ਆਏ ਹੋ, ਇੱਕ ਜ਼ਿੰਮੇਵਾਰੀ ਹੁੰਦੀ ਹੈ ਸਰਪੰਚ ਦੀ ਬਹੁਤ ਵੱਡੀ, ਕਿਉਂਕਿ ਪੂਰੇ ਪਿੰਡ ਨੂੰ ਸਾਂਭਣਾ ਹੁੰਦਾ ਹੈ, ਪਿੰਡ ਦੇ ਕੰਮ ਕਰਨੇ ਹੁੰਦੇ ਆ।
ਹਾਂ,
ਕੀ ਕੀ ਪਲਾਨਿੰਗਾਂ ਨੇ ਦਿਮਾਗ ਦੇ ਵਿੱਚ?
ਪਿੰਡ ਨੂੰ ਵਧੀਆ ਉੱਚੇ ਪੱਧਰ 'ਤੇ ਲੈ ਕੇ ਜਾਣਾ ਜੀ, ਵੀ ਪੰਜਾਬ ਦੇ ਵਿੱਚ ਪਹਿਲੇ ਨੰਬਰਾਂ ਦੇ ਵਿੱਚ ਗਿਣਿਆ ਜਾਵੇ ਪਿੰਡ, ਇਸ ਤਰ੍ਹਾਂ ਦਾ ਮਨ ਦੇ ਵਿੱਚ ਖਿਆਲ ਆ ਵੀ ਪ੍ਰਮਾਤਮਾ ਕਿਰਪਾ ਕਰੇ ਤਾਂ ਪਿੰਡ ਤੋਂ ਪੰਜਾਬ ਦੇ ਪਹਿਲੇ ਨੰਬਰਾਂ ਦੇ ਵਿੱਚ ਪਿੰਡ ਖੀਵਾ ਕਲਾਂ ਦਾ ਨਾਮ ਆਵੇ।
ਹੂੰ ਹੂੰ ਹੂੰ
ਜਿਹਦਾ ਆਪਾਂ ਪਹਿਲਾਂ ਤੋਂ ਇਹ ਤੋਂ ਪਹਿਲਾਂ ਵੀ ਕੰਮ ਸਟਾਰਟ ਕਰਾਏ, ਗੰਦੇ ਪਾਣੀ ਦਾ ਵਿਕਾਸ ਪਿੰਡ ਲਈ ਗੰਦੇ ਪਾਣੀ ਵਾਲੀ ਮੋਟਰ ਲਵਾਈ ਵੀ ਪਾਣੀ ਕੱਢਣ ਵਾਸਤੇ, ਜਿਹੜਾ ਗੁਰੂ ਘਰ ਨੂੰ ਜਾਣ ਵਾਲਾ ਰਸਤਾ ਜੇ ਬਾਰਿਸ਼ ਹੋ ਜਾਂਦੀ ਸੀ ਤਾਂ ਪੰਦਰਾਂ ਪੰਦਰਾਂ ਦਿਨ ਰਸਤਾ ਨਹੀਂ ਖੁੱਲ੍ਹਦਾ ਸੀ।
ਹੂੰ
ਉਹ ਹੁਣ ਆਪਾਂ ਨੇ ਮੋਟਰ ਲਵਾਈ ਆ ਕਿ ਕਦੋਂ ਵੀ ਬਾਰਿਸ਼ ਹੋਵੇ ਤਾਂ ਇੱਕ ਪਰਸੈਂਟ ਵੀ ਰਸਤੇ ਦੇ ਉੱਪਰ ਪਾਣੀ ਨਹੀਂ ਖੜ੍ਹਦਾ ਹੈਗਾ।
ਹੁਣ ਜਾ ਰਹੇ ਹੋ, ਡੋਰ ਟੂ ਡੋਰ ਕਰ ਰਹੇ ਹੋ?
ਹਾਂਜੀ ਹਾਂ, ਡੋਰ ਟੂ ਡੋਰ ਚੱਲ ਰਹੀ ਆ।
ਅੱਛਾ, ਮੰਗ ਕੀ ਹੈ ਪਿੰਡ ਵਾਲਿਆਂ ਦੀ ਜਦੋਂ ਜਾਂਦੇ ਹੋ? ਕੁਛ ਤਾਂ ਕੁਛ ਤਾਂ ਮੰਗ ਰੱਖਦੇ ਹੀ ਹੈ, ਕਿਉਂਕਿ ਜਦੋਂ ਵੀ ਕੋਈ ਚੋਣ ਆਉਂਦੀ ਹੈ ਤਾਂ ਸਰਕਾਰ ਤੱਕ ਜੇ ਸਰ ਮਤਲਬ ਐਮਐਲਏ ਦੀ ਚੋਣ ਹੈ ਤਾਂ ਐਮਐਲਏ ਤੋਂ ਵੀ ਮੰਗ ਰੱਖੀ ਜਾਂਦੀ ਹੈ, ਤਾਂ ਸਰਪੰਚ ਦੀ ਚੋਣ ਹੈ ਤਾਂ ਕੀ ਮੰਗਾਂ ਰੱਖੀਆਂ ਪਿੰਡ ਵਾਲਿਆਂ ਨੇ?
ਪਿੰਡ ਵਾਲਿਆਂ ਦੀਆਂ ਹੈਗੀਆਂ ਨੇ ਜੀ ਮੰਗਾਂ, ਜਿਹੜੇ ਜੋ ਘਰ ਨੇ ਉਹਨਾਂ ਦੇ ਵੀ ਮੰਗ ਆ ਵੀ ਘਰ ਪਾਣ ਬਣਾਏ ਜਾਣ ਹਨ।
ਹੂੰ
ਉਹਨਾਂ ਵਾਸਤੇ ਵੀ ਅਸੀਂ ਕੁਛ ਤਾਂ ਸੱਤ ਕੁ ਘਰ ਪਾਸ ਕਰਾ ਲਏ ਪਹਿਲਾਂ ਵਾਲੇ ਜਿਹੜੇ ਰਹਿੰਦੇ ਸੀ ਪੈਂਡਿੰਗ, ਅਤੇ ਐਮ ਐਲ ਏ ਸਾਹਿਬ ਨਾਲ ਵੀ ਹੋਈ ਤੀ ਗੱਲ ਮੇਰੀ, ਡੇਢ ਸੌ ਘਰ ਤਕਰੀਬਨ ਹੋਰ ਜਿਹੜੀ ਇਸ ਨੇ ਨਵੀਂ ਫਾਈਲ ਭੇਜਣੀ ਆ ਅਤੇ ਉਹਨੂੰ ਮੂਹਰਲੇ ਪਰਮਾਤਮਾ ਨੇ ਕਿਰਪਾ ਕਰੀ ਤਾਂ ਆਪਾਂ ਬਣਵਾਵਾਂਗੇ ਪਹਿਲੇ ਸਾਲ ਦੇ ਵਿੱਚ ਹੀ ਉਹਨਾਂ ਨੂੰ ਕਿਸ਼ਤਾਂ ਜਾਰੀ ਕਰਵਾ।
ਹੂੰ ਅੱਛਾ ਅੱਛਾ, ਸਿਹਤ ਸਹੂਲਤਾਂ, ਸਿੱਖਿਆ ਸਹੂਲਤਾਂ ਜੇ ਮਤਲਬ ਪਿੰਡ ਦੀ ਗੱਲ ਕਰੀ ਜਾਵੇ ਤਾਂ ਹੈਗੀਆਂ ਪ੍ਰੋਪਰ ਮੁਕੰਮਲ ਨੇ ਇੱਥੇ?
ਨਹੀਂ ਨਹੀਂ, ਉਹਦੇ ਵਿੱਚ ਵੀ ਲੋੜ ਆ ਜੀ, ਜਿਵੇਂ ਮੁਹੱਲਾ ਕਲੀਨਿਕ ਹੋ ਗਿਆ ਪਿੰਡ ਨੂੰ, ਉਹ ਲੈ ਕੇ ਆਵਾਂਗੇ ਆਪਾਂ।
ਹੂੰ
ਡਿਸਪੈਂਸਰੀ ਦੀ ਬਿਲਡਿੰਗ ਤਕਰੀਬਨ ਤਿਆਰ ਹੋ ਚੁੱਕੀ ਆ, ਅਤੇ ਮੁਹੱਲਾ ਕਲੀਨਿਕ ਦੀ ਹੈਗੀ, ਉਹ ਡਿਮਾਂਡ ਹੈਗੀ ਹੈ ਸਾਡੀ ਭੇਜੀ ਹੋਈ ਆ ਕਿਰਾਂ।
ਹੂੰ
ਬਸ ਉਹ ਜਦੋਂ ਵੀ ਆਹ ਆਪਣਾ ਸਿਸਟਮ ਹੁਣ ਨਵੇਂ ਮੁਹੱਲਾ ਕਲੀਨਿਕ ਬਣਨਗੇ ਤਾਂ ਉਹਨਾਂ ਦੇ ਵਿੱਚ ਮੁਹੱਲਾ ਕਲੀਨਿਕ ਪਿੰਡ ਵਾਸਤੇ ਲੈ ਕੇ ਆਵਾਂਗੇ।
ਪਿੰਡ ਦਾ ਕਿ- ਕਿਵੇਂ ਰਿਸਪੌਂਸ ਫਿਰ?
ਠੀਕ ਹੈ ਜੀ, ਸਾਰੇ ਭੈਣ ਭਾਈਆਂ ਦੇ ਸਾਥ ਨਾਲ ਚੱਲ ਰਹੇ ਹਾਂਗੇ ਪਿੰਡ ਦੀ।
ਅੱਛਾ।
ਹਾਂ, ਪਿੰਡ ਦੀ ਭਾਈਚਾਰਕ ਸਾਂਝ ਨੂੰ ਨਾਲ ਲੈ ਕੇ ਚੱਲ ਰਹੇ ਹਾਂਗੇ, ਕੋਈ ਹੁੱਲੜਬਾਜ਼ੀ ਨਹੀਂ ਕਰ ਰਹੇ।
ਹੂੰ
ਸਾਰਿਆਂ ਨੂੰ ਬੇਨਤੀ ਵੀ ਕਰਦੇ ਰਹਿੰਦੇ ਹਾਂ ਵੀ ਭਾਈਚਾਰਕ ਸਾਂਝ ਬਣਾ ਕੇ ਰੱਖੋ, ਕਿਉਂ ਚੋਣਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ।
ਅੱਛਾ, ਪਹਿਲਾਂ ਜੇ ਪੁਰਾਣੇ ਸਮਿਆਂ ਦੀ ਗੱਲ ਕਰੀਏ, ਪਹਿਲਾਂ ਚੋਣਾਂ ਆਉਂਦੀਆਂ ਸੀ ਤਾਂ ਲੜਾਈ ਬੜਾਈ, ਬੜਾ ਰੌਲਾ ਰੱਪਾ ਹੁੰਦਾ, ਮਾਹੌਲ ਬਦਲਿਆ ਪਿੰਡਾਂ ਦਾ ਹੁਣ?
ਹਾਂ ਜੀ ਹਾਂ, ਠੀਕ ਹੈਗਾ ਵੈਸੇ, ਪਰ ਚਲੋ ਵਿੱਚ ਜਿਹੜੇ ਪੁਰਾਣੇ ਸਿਆਸਤਦਾਨ ਨੇ ਉਹ ਤਾਂ ਕਰਾਉਂਦੇ ਨੇ ਨਾ, ਆਪਾਂ ਇਹਨਾਂ ਚੀਜ਼ਾਂ ਤੋਂ ਦੂਰ ਆਂਗੇ।
ਹੂੰ
ਆਪਾਂ ਤਾਂ ਇੱਕ ਆਮ ਪਰਿਵਾਰ ਦੇ ਵਿੱਚ ਹੀ ਆਂਗੇ ਨੋਰਮਲ ਵੀ ਇਹਨਾਂ। ਚਲੋ ਪੁਰਾਣੇ ਕਰਦੇ ਨੇ, ਉਹ ਹਜੇ ਵੀ ਕਰਦੇ ਤਾਂ ਹੈਗੇ ਨੇ, ਪਰ ਆਪਣੇ ਵੱਲੋਂ ਹੱਥ ਬੰਨ੍ਹ ਕੇ ਬੇਨਤੀ ਕੀਤੀ ਜਾਂਦੀ ਆ ਵੀ ਇਹ ਭਾਈਚਾਰਕ ਸਾਂਝ ਕਾਇਮ ਰੱਖੀ ਜਾਵੇ।
ਅੱਛਾ, ਸਰਬਸੰਮਤੀਆਂ ਦੀ ਗੱਲ ਕਰਦੇ ਆ, ਪਿੰਡ ਦੇ ਵਿੱਚ ਬਹੁਤ, ਪੰਜਾਬ ਦੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਸਰਬਸੰਮਤੀ ਹੋਈ ਹੈ, ਬਣਿਆ ਸੀ ਮਾਹੌਲ ਕੋਈ ਇਹੋ ਜਿਹਾ?
ਹਾਂ ਸਰ, ਬਣਿਆ ਤਾਂ ਹੈਗਾ ਤੀ, ਬਸ ਕੁਛ ਬੱਚ ਮੰਨੇ ਨਹੀਂ ਹੈਗੇ।
ਅੱਛਾ।
ਹਾਂ, ਉਹਦੇ ਕਾਰਨ ਦਿੱਕਤ ਪੈ ਗਈ।
ਅੱਛਾ, ਸਰਪੰਚ ਕਿਹੋ ਜਿਹਾ ਹੋਣਾ ਚਾਹੀਦਾ, ਕੀ ਕੀ ਗੁਣ ਹੋਣੇ ਚਾਹੀਦੇ ਨੇ? ਕਿਉਂਕਿ ਤੁਸੀਂ ਇੱਕ ਉਮੀਦਵਾਰ ਦੇ ਤੌਰ ਤੇ ਹੁਣ ਚੋਣ ਲੜ ਰਹੇ ਹੋ, ਹਨਾ, ਪਿੰਡ ਨੇ ਜ਼ਿੰਮੇਵਾਰੀ ਵੀ ਦੇਣੀ ਹੈ, ਬਹੁਤ ਫਤਵਾ ਦੇਣਗੇ ਤਾਂ ਉਮੀਦਾਂ ਵੀ ਰੱਖਣਗੇ, ਤਾਂ ਕਿਹੋ ਜਿਹਾ ਉਮੀਦਵਾਰ ਹੋਣਾ ਚਾਹੀਦਾ, ਕਿਹੋ ਜਿਹਾ ਸਰਪੰਚ ਹੋਣਾ ਚਾਹੀਦਾ?
ਹਾਂ ਜੀ ਹਾਂ, ਪਿੰਡ ਦੇ ਵਿੱਚ ਵਿਚਰਨ ਵਾਲਾ ਚਾਹੀਦਾ ਜੀ, ਪਿੰਡ ਦੀ ਭਾਈਚਾਰਕ ਸਾਂਝ ਨੂੰ ਕਾਇਮ ਰੱਖਣ ਵਾਲਾ ਹੋਵੇ ਅਤੇ ਇਸ ਤਰ੍ਹਾਂ ਜਿਹੜੇ ਕੋਈ ਨਿੱਕੇ ਮੋਟੇ ਰੌਲੇ ਨੇ ਉਹਨਾਂ ਨੂੰ ਪਿੰਡ ਦੇ ਪੱਧਰ 'ਤੇ ਹੀ ਸੁਲਝਾਏ ਜਾਣ, ਨਾ ਕਿ ਹਰੇਕ ਗੱਲ ਨੂੰ ਚਲੋ ਜੀ ਥਾਣੇ ਜੇ ਵੋ, ਹੈ ਨਾ, ਉਹਨਾਂ ਚੀਜ਼ਾਂ ਤੋਂ ਪਰਹੇਜ਼ ਰੱਖ ਕੇ ਸਭ ਤੋਂ ਜ਼ਿਆਦਾ ਜ਼ਰੂਰਤ ਆ ਵੀ ਪਿੰਡ ਦਾ ਵਿਕਾਸ ਕਰੇ, ਪਿੰਡ ਨੂੰ ਉੱਚ ਪੱਧਰੀ ਸੋਚ 'ਤੇ ਲੈ ਕੇ ਚੱਲੀਏ, ਇਹੀ ਸੋਚ ਨੂੰ।
ਹੂੰ ਹੂੰ ਜਿਵੇਂ ਹੁਣ ਤੁਸੀਂ ਚੋਣ ਲੜ ਰਹੇ ਹੋ, ਮੁਹਿੰਮ ਜਿਹੜੀ ਤੁਸੀਂ ਵਿੱਢੀ ਹੋਈ ਹੈ, ਘਰ ਘਰ ਜਾ ਰਹੇ ਹੋ, ਲੋਕਾਂ ਨੂੰ ਦੱਸ ਰਹੇ ਹੋ, ਕੁਝ ਲੋਕ ਨਾ ਇੱਕ ਫਿਤਰਤ ਰੱਖਦੇ ਆ, ਪਿੰਡਾਂ ਦੇ ਵਿੱਚ ਇਹ ਆਮ ਹੋਇਆ ਪਿਆ ਵੀ ਸ਼ਰਾਬਾਂ ਵੰਡਣੀਆਂ, ਲੱਗਦਾ ਨਹੀਂ ਵੀ ਉਹ ਪੰਜ ਸਾਲ ਲੋਕਾਂ ਦੇ ਵੀ ਖਰਾਬ ਹੁੰਦੇ ਆ ਜਦੋਂ ਇਹਨਾਂ ਇਦਾਂ ਦੀਆਂ ਵੋਟਾਂ ਚੱਲਦੀਆਂ?
ਉਹ ਤਾਂ ਜੀ ਪਿੰਡਾਂ ਦੇ ਮਾਹੌਲ ਦੇ ਸਾ ਡਿਪੈਂਡ ਕਰਦਾ ਜੀ, ਕਿਸੇ ਪਿੰਡ ਦਾ ਕਿਵੇਂ ਮਾਹੌਲ ਆ, ਕਿਸੇ ਪਿੰਡ ਦਾ ਕਿਵੇਂ ਮਾਹੌਲ ਆ।
ਹੂੰ
ਅਲੱਗ ਅਲੱਗ ਪਿੰਡਾਂ ਦੇ ਅਲੱਗ ਅਲੱਗ ਰੂਟੀਨ ਨੇ, ਅਲੱਗ ਅਲੱਗ ਮਾਹੌਲ ਨੇ ਜੀ।
ਅੱਛਾ, ਅ, ਲੋਕਾਂ ਨੂੰ ਕੀ ਅਪੀਲ ਕਰੋਗੇ ਜਿਹੜੇ ਪਿੰਡ ਵਾਸੀ ਨੇ ਜਾਂ ਹੋਰ ਜਿਵੇਂ ਹੋਰ ਪਿੰਡਾਂ ਦੇ ਲੋਕ ਦੇਖ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਪਿੰਡ ਵਾਸੀਆਂ ਨੂੰ ਤਾਂ ਇਹੀ ਅਪੀਲ ਕਰਦਾ ਜੀ ਵੀ ਸਾਥ ਦਿਓ ਵੱਧ ਤੋਂ ਵੱਧ, ਕਿਉਂਕਿ ਆਪਾਂ ਨੇ ਇਹ ਤੋਂ ਪਹਿਲਾਂ ਬਿਨਾਂ ਮੈਂਬਰ ਸਰਪੰਚ ਹੋਣ ਤੋਂ ਘੱਟੋ ਘੱਟ ਪਿੰਡ ਦੇ ਵਿਕਾਸ ਛੇ ਸੱਤ ਕੰਮ ਇਹੋ ਜਿਹੇ ਕਰਾ ਤੇ ਵੀ ਜਿਹੜੇ ਕਦੇ ਵੀ ਨਹੀਂ ਕਰਾ ਵੀ ਨਹੀਂ ਕੋਈ ਸਕਦੀ।
ਹੂੰ ਹੂੰ
ਜਿਵੇਂ ਪਾਣੀ ਵਾਲੀ ਮੋਟਰ ਲਾ ਲਓ, ਹੋਰ ਓਪਨ ਜਿੰਮ ਵਗੈਰਾ ਲੈ ਕੇ ਆਏ ਪਿੰਡ ਵਾਸਤੇ, ਸੋਲਾਂ ਸੌ ਫੁੱਟ ਗੰਦਾ ਨਾਲਾ ਵਗੈਰਾ, ਇਸ ਤਰ੍ਹਾਂ ਦੇ ਕੰਮ ਨੇ। ਹਜੇ ਹੋਰ ਵੀ ਪਾਸ ਕਰਾ ਰੱਖੇ ਤੀ ਜਿਹੜੇ ਚਲੋ ਚੋਣ ਜਾਬਤਾ ਜਲਦੀ ਆਉਣ।
ਹੂੰ
ਪਹਿਲਾਂ ਜੇ ਤੀ ਵੀ ਗਿਆਰ੍ਹਵੇਂ ਮਹੀਨੇ ਬਾਰ੍ਹਵੇਂ ਮਹੀਨੇ ਚੋਣ ਜਾਂਦੀ ਹੈ ਤਾਂ ਡੇਢ ਸੌ ਘਰ ਨੂੰ ਹੋਰ ਪਾਸ ਕਰਾਉਣਾ ਸੀ। ਚੋਣਾਂ ਨੇੜੇ ਆਉਣ ਦੇ ਕਾਰਨ ਚਲੋ ਹਜੇ ਉਹ ਕੰਮ ਪੈਂਡਿੰਗ ਪੈ ਗਏ ਕੋਰਟ ਆਫ ਕੰਟੈਕਟ ਕਰਕੇ।
ਤਾਂ ਬਿਲਕੁਲ ਰਾਜਵਿੰਦਰ ਜੀ ਨੇ ਦੱਸੀ ਹੈ ਸਾਰੀ ਗੱਲਬਾਤ, ਜਿਵੇਂ ਇੱਕ ਸਰਪੰਚ ਦੇ ਜੋ ਗੁਣ ਨੇ ਜਿਹੜੇ ਉਹ ਹੋਣੇ ਚਾਹੀਦੇ ਨੇ, ਉਹ ਰਾਜਵਿੰਦਰ ਜੀ ਨੇ ਦੱਸਿਆ ਵੀ ਇਸ ਤਰੀਕੇ ਦੇ ਨਾਲ ਚੋਣ ਹੋਣੀ ਚਾਹੀਦੀ ਹੈ, ਲੋਕ ਸੋਚ ਸਮਝ ਦੇ ਨਾਲ ਆਪਣੀ ਵੋਟ ਦਾ ਇਸਤੇਮਾਲ ਕਰਨ। ਪਿੰਡ ਵਾਸੀਆਂ ਨੂੰ ਵੀ ਅਪੀਲ ਕੀਤੀ ਹੈ ਕਿ ਬਿਨਾਂ ਲੜਾਈ ਪੜਾਈ ਤੋਂ ਆਪਾਂ ਇੱਕ ਚੰਗਾ ਸਰਪੰਚ ਚੁਣ ਲਈਏ ਤਾਂ ਜੋ ਪੰਜ ਸਾਲ ਸਾਨੂੰ ਕਿਸੇ ਦੇ ਮੂੰਹ ਵੱਲ ਦੇਖਣ ਦੀ ਲੋੜ ਨਾ ਪਵੇ ਤੇ ਪਿੰਡ ਦੇ ਭਲੇ ਦੇ ਕੰਮ ਹੁੰਦੇ ਰਹਿਣ। ਤਾਂ ਇਸੇ ਤਰ੍ਹਾਂ ਮਿਲਦੇ ਹਾਂ ਇੱਕ ਨਵੇਂ ਐਪੀਸੋਡ ਦੇ ਨਾਲ, ਨਵੇਂ ਇੱਕ ਸਰਪੰਚ ਦੇ ਨਾਲ ਜੋ ਯੋਗ ਉਮੀਦਵਾਰ ਹੈ ਤੇ ਚੋਣ ਲੜ ਰਿਹਾ ਆਪਣੇ ਪਿੰਡ ਦੇ ਵਿੱਚ। ਧੰਨਵਾਦ।